ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣਾ ਪੰਜ ਸੌ ਪਝੱਤਰ D I Mahindra, ਬਹੁਤ ਹੀ ਵਧੀਆ ਆਵਾਜ਼ ਸਵਿਫਟ ਗੱਡੀ ਵਰਗੀ। ਸਟਾਰਟਿੰਗ ਚੈੱਕ ਕਰ ਲਿਓ ਪਹਿਲਾਂ, ਬਾਕੀ ਡਿਟੇਲ ਫੇਰ ਲੈਨੇ ਆ। ਮਾਰ ਸਲਫ ਜੀ, ਅੱਧੇ ਸਲਫ ਤੇ ਸਟਾਰਟ, ਟਰੈਕਟਰ ਪੂਰਾ ਸੋਹਣਾ ਸੁਨੱਖਾ। ਲੈ ਆ ਵੀਰ, ਕਢਾ ਗੇੜਾ ਮੜਾਇਆ ਕਰ। ਪੂਰਾ ਫੱਬਦਾ ਜੀ, ਸ਼ੌਂਕੀ ਵੀਰ ਰੱਖਦੇ ਆ ਇਹਨੂੰ। ਆਹ ਵੇਖੋ, ਕਰੋ ਚੈੱਕ, ਪੂਰੇ ਸ਼ੌਂਕ ਨਾਲ ਰੱਖਦੇ ਆ ਗੱਭਰੂ। ਆਹਾ ਹਾ ਹਾ, ਮਾਰਦਾ ਬ੍ਰੇਕਾਂ ਖਿੱਚ ਖਿੱਚ ਕੇ। ਆਹ ਵੇਖੋ ਜੀ, ਬ੍ਰੇਕਾਂ ਦੀਆਂ ਐ ਘਾਸੀਆਂ ਵੀ ਦੇਦੀਆਂ ਤੇ ਧੂ ਕੇ ਲਈ ਜਾਂਦਾ ਟਾਇਰਾਂ ਨੂੰ, ਇੰਨੀ ਜਾਨ ਆ ਟਰੈਕਟਰ 'ਚ। ਆਹ ਵੇਖੋ, ਕਰੋ ਚੈੱਕ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ?
ਵਧੀਆ ਵਧੀਆ।
ਤੇ ਇਹ ਅੱਜ ਫੇਰ ਕਰ ਦੇਣਾ ਫੇਰ ਦੇਣ ਲੈਣ ਵਾਲਾ ਹੀ।
ਮੈਂ ਮੁੱਲ ਇੱਕੋ ਹੀ ਕਰਨਾ ਆਪਾਂ।
ਠੀਕ ਆ, ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਉਹਦੇ ਲਈ ਕੀ ਆਫਰ ਲਾਉਣਾ ਅੱਜ?
ਪੁੱਛ ਉਹਦੇ ਲਈ ਪੰਜ ਹਜ਼ਾਰ ਰੁਪਈਆ ਆਫਰ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਵੇ
ਉਹਦੇ ਲਈ ਪੰਜ ਹਜ਼ਾਰ ਰੁਪਈਆ ਆਫਰ, ਨਾਲ ਉਹਦੀ ਵੀਡੀਓ ਪਾਓ ਸੌ ਜਣੇ ਨੂੰ,
ਕਿੰਨੇ ਜਾਣਿਆਂ ਨੂੰ? ਸੌ ਜਾਣੇ ਨੂੰ ਵੀਡੀਓ ਸ਼ੇਅਰ ਕਰਕੇ ਆਵੇ।
ਨਾਲ ਉਹਦੀ ਇੱਥੇ ਖਿਲਾਰ ਕੇ ਬਾਅਦ ਚ ਕਵਾਂਗੇ ਵੀ ਇਹ ਨਹੀਂ ਆ ਵੀ ਮੰਨ ਲਓ ਕਹਿਣ ਵਾਲਾ ਵਾ ਪੰਜ ਹਜ਼ਾਰ, ਮੰਨ ਲਓ ਵੀ ਗੁਪਤਗੋਈ ਹੋ ਜਾਊਗਾ ਬਾਅਦ ਚ।
ਹਾਂ ਹਾਂ,
ਵੀਡੀਓ ਸ਼ੇਅਰ ਕਰਕੇ ਆਵੇ ਤਾਂ ਪੰਜ ਹਜ਼ਾਰ ਉਹਦੇ ਚੋਂ ਮੰਨ ਲਓ ਵੀ ਜੋ ਮੁੱਲ ਕਰਾਂਗੇ ਉਹ ਚੋਂ ਉਹਦੀ ਵੀਡੀਓ ਵੀ ਪਾਵਾਂਗੇ ਨਾਲ।
ਨਾਲ ਹੀ ਉਹਦੀ YouTube ਤੇ ਵੀਡੀਓ ਪੈ ਜੂਗੀ। ਠੀਕ ਆ, ਠੀਕ ਆ। ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਜਲੰਧਰ ਤੋਂ ਪੰਜਾਹ ਕਿਲੋਮੀਟਰ ਆ ਪਿੰਡ ਤੇ ਅੰਮ੍ਰਿਤਸਰ ਤੋਂ ਪੈਂਤੀ ਕਿਲੋਮੀਟਰ ਆ, ਤੇ ਹਾਈਵੇ ਮੰਨ ਲਓ ਲੰਘਦਾ ਦੋ ਕਿਲੋਮੀਟਰ ਹਟਵਾਂ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਿਹੜਾ ਜਾਂਦਾ।
ਜੀ। ਠੀਕ ਆ। ਹਾਂਜੀ। ਠੀਕ ਹੈ। ਨਾਂ ਕੀ ਹੈ ਜੀ ਆਪਣਾ?
ਨਾਂ ਮੇਰਾ ਸੋਨੀ ਆ ਤੇ ਮੋਬਾਈਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਆ, ਠੀਕ ਆ।
ਤੇ ਵੀਰ ਮੇਰੇ ਜਿਹੜੇ ਆ ਕੋਈ ਖਰੀਦਣ ਵਾਲਾ ਵੇਚਣ ਵਾਲਾ ਵੀ ਆ ਟਰੈਕਟਰ, ਉਹ ਵੀ ਫੋਨ ਕਰ ਸਕਦਾ,
ਉਹ ਵੀ ਤੇ ਕਿਸੇ ਨੇ ਵਿੱਚ ਵੀ ਪਾਉਣਾ ਆਇਆ ਤੇ ਪਾ ਲੈ ਕਿਸੇ ਨੇ ਜੀ,
ਉਹ ਵੀ ਕਰ ਲਾਂਗੇ ਵਿੱਚ ਵੀ। ਮਾਰਕੀਟ ਦੇ ਹਿਸਾਬ ਨਾਲ ਤਿੰਨਾਂ ਚੋਂ ਵਪਾਰੀਆਂ ਨੂੰ ਅਸੀਂ ਵੀ ਫੋਟੋਆਂ ਘੱਲਾਂਗੇ, ਵਿਖਾਵਾਂਗੇ ਤੇ ਫੇਰ ਜਾ ਕੇ ਸੌਦਾ ਕਰਾਂਗੇ ਤੇ ਉਹ ਵੀ ਰੇਟ ਲਵਾ ਲਏ ਆਪਣਾ।
ਉਹ ਵੀ ਰੇਟ ਲਵਾ ਲਏ ਆਪਣਾ।
ਗੱਲ ਇਹ ਹੁੰਦੀ ਆ ਵੀ ਕਈ ਵਾਰੀ ਸਾਨੂੰ ਵੀ ਸਮਝ ਨਹੀਂ ਲੱਗਦੀ, ਕਈ ਵਾਰੀ ਅਸੀਂ ਵੱਧ ਲਾ ਦਿੰਦੇ ਤੇ ਕਈ ਵਾਰੀ ਘੱਟ ਲੱਗ ਜਾਂਦਾ।
ਠੀਕ ਆ
ਜੇ ਘੱਟ ਲੱਗ ਜੇ ਤਾਂ ਅਗਲਾ ਗੁੱਸਾ ਕਰ ਲੈਂਦਾ, ਤੇ ਜੇ ਵੱਧ ਲੈ ਆਈਏ ਤਾਂ ਅਸੀਂ ਫਸ ਜਾਂਦੇ ਆ।
ਜੀ ਜੀ ਜੀ,
ਤੇ ਕਈ ਵਾਰੀ ਇਹ ਵੀ ਹੋ ਜਾਂਦਾ ਮੱਤ ਤੇ ਪੜਦਾ ਹੀ ਪੈ ਜਾਂਦਾ ਵਾ, ਵੀ ਕਈ ਵਾਰੀ ਵਪਾਰ ਲੈਣ ਹੀ ਇਦਾਂ ਵਾ, ਕਈ ਵਾਰੀ ਮੰਨ ਲਓ ਵੀ ਅੱਖਾਂ ਤੇ ਪਰਦਾ ਪੈਣ ਵਾਲਾ ਹੀ ਕੰਮ ਹੋ ਜਾਂਦਾ।
ਬਿਲਕੁਲ ਬਿਲਕੁਲ। ਏਦਾਂ ਹੀ ਏਦਾਂ ਹੀ ਆ ਕਿ ਵਪਾਰ ਲੈਣ ਹੈ ਹੀ ਏਦਾਂ ਦੀ। ਇਹ ਮਹਿੰਦਰਾ ਪੰਜ ਸੌ ਪਝੱਤਰ ਡੀ I ਹਨਾ?
ਪੰਜ ਸੌ ਪਝੱਤਰ ਮਹਿੰਦਰਾ ਦੋ ਹਜ਼ਾਰ ਛੇ ਮਾਡਲ, ਆਨਲਾਈਨ ਟਰੈਕਟਰ ਬੋਲਦਾ, ਚਿੱਪ ਵਾਲੀ ਆਰ ਸੀ, ਪੰਜਾਬ ਨੰਬਰ।
ਹਾਂਜੀ, ਚਿੱਪ ਵਾਲੀ ਆਰ ਸੀ, ਨੰਬਰ ਪੰਜਾਬ ਦਾ।
ਹਾਂਜੀ, ਬਾਕੀ ਜਿੰਨਾ ਵੀ ਆ ਰਲਦਾ ਮਿਲਦਾ ਵਾ, ਮੰਨ ਲਓ ਸਾਫ ਸੁਥਰਾ ਵਾ।
ਠੀਕ ਹੈ ਜੀ। ਆਹ ਵੇਖੋ, ਨੰਬਰ ਮਾੜਾ ਜਿਹਾ ਦੱਸ ਦਈਏ ਕਿੱਥੋਂ ਦਾ ਕਿ
ਪੀ ਪੀ ਤੀਹ ਆ ਮੁਕਤਸਰ ਦਾ ਨੰਬਰ, ਮੁਕਤਸਰ ਦਾ ਨੰਬਰ ਆ, ਨਾ ਲੁਧਿਆਣੇ ਦੇ ਬੰਦੇ ਦੇ ਹੋਇਆ ਵਾ।
ਮੁਕਤਸਰ ਦਾ ਨੰਬਰ ਆ ਤੇ ਨਾਂ ਜਿਹੜਾ ਵਾ ਲੁਧਿਆਣੇ ਦੇ ਬੰਦੇ ਦੇ ਆ, ਕਿਉਂ ਕਈ ਵਾਰਾਂ ਵੀਰ ਉਧਰ ਦੇ ਫੋਨ ਕਰਦੇ ਆ ਤੇ ਉਹਨਾਂ ਨੂੰ ਹੋਰ ਫਾਇਦਾ ਹੋ ਜੂ ਹਨਾ।
ਹਾਂ, ਫਾਇਦਾ ਜੂ ਬੰਦੇ ਦੇ ਐਡਰੈਸ ਦਾ ਪਤਾ, ਆਧਾਰ ਕਾਰਡ ਦੀ ਫੋਟੋ ਕਾਪੀ ਨਹੀਂ ਮੇਰੇ ਕੋਲ ਹੈਗੀ, ਤੇ ਐਡਰੈਸ ਹੈਗਾ, ਫੋਨ ਤੇ ਗੱਲਬਾਤ ਜਿਹਦੇ ਕੋਲ ਅਸੀਂ ਲਿਆ ਸੀ ਉਹਨੇ ਸਾਨੂੰ ਆਂਦਾ ਸੀ ਵੀ ਆਰਸੀ ਆ ਕੱਲੀ, ਮੈਨੂੰ ਨਹੀਂ ਪਤਾ ਆਧਾਰ ਕਾਰਡ ਹੈਗਾ ਜਾਂ ਨਹੀਂ।
ਐਡਰੈਸ ਹੈਗਾ, ਫੋਨ ਨੰਬਰ ਅਸੀਂ ਐਡਰੈਸ ਲੱਭ ਲਿਆ ਬੰਦੇ ਦਾ
ਅਸੀਂ ਐਡਰੈਸ ਲੱਭ ਲਿਆ ਜਾ ਕੇ ਵੀ ਕੋਈ ਸਾਡਾ ਸੱਜਣ ਮਿੱਤਰ ਸੀ ਤੇ ਉਹਨੇ ਬੜੀ ਪੂਣ ਛੋਣ ਕਰਕੇ ਉਹ ਘਰ ਚਲੇ ਗਿਆ ਸੀ।
ਜੀ, ਘਰ ਚਲ ਗਿਆ ਸੀ ਉਹਦੇ। ਤੇ ਜਿੱਥੋਂ ਆਇਆ ਉਹ ਵੀ ਬੜੇ ਚੰਗੇ ਭਲੇ ਸਹਿੰਦੇ ਬੰਦੇ ਆ, ਘੈਂਟ ਆ ਬੰਦੇ।
ਬਹੁਤ ਵਧੀਆ ਬੰਦੇ ਆ ਉਹ ਵੀ, ਮੰਨ ਲਓ ਵੀ ਕੋਈ ਗੱਲ ਨਹੀਂ, ਘੈਂਟ ਬੰਦੇ ਆ।
ਜੀ ਜੀ ਜੀ
ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜੇ ਤੁਸੀਂ ਵਪਾਰ ਕਰਦੇ ਆ ਤੇ ਅਗਲੇ ਦੇ ਨਾਂ ਤੇ ਐਫੀਡੇਵਿਟ ਸਾਡੇ ਕੋਲ ਲੈ ਲਿਓ, ਜਿੰਨੇ ਮੰਨ ਲਓ ਖਰੀਦਣਾ ਹੋਊਗਾ ਤੇ ਉਹ ਸਾਨੂੰ ਲਿਖ ਕੇ ਦੇ ਦੇ।
ਜੀ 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 ਠੀਕ ਆ। ਤੇ ਟਾਇਰ ਕਿੰਨੇ ਕੁ ਪੈਸੇ ਹੋਣਗੇ ਜੀ?
ਟਾਇਰ ਵੀਰੇ ਪੰਤਾਲੀ ਪੈਸੇ, ਪੰਤਾਲੀ ਤੋਂ ਘੱਟ ਨਹੀਂ ਆ, ਪੰਤਾਲੀ ਪੈਸੇ ਆ, ਗੁੱਡੀਅਰ ਦੇ ਆ।
ਪੰਤਾਲੀ ਪੈਸੇ ਗੁੱਡ ਈਅਰ ਦੇ ਟਾਇਰ ਆ। ਠੀਕ ਆ, ਬਾਕੀ ਹਾਲਤ ਤੁਹਾਡੇ ਸਾਹਮਣੇ ਹੀ ਆ ਜੀ,
ਟੌਪ ਲਿੰਕ ਨਹੀਂ ਇਹਦੇ ਨਾਲ ਹੈਗੀ, ਫੱਟੀ ਹੈਗੀ ਆ।
ਫੱਟੀ ਹੈਗੀ ਆ। ਬਾਕੀ ਰੰਗ ਤੁਸੀਂ ਆਪ ਚੈੱਕ ਕਰ ਲਓ।
ਪੰਜਾਹ ਤੋਂ ਸੱਠ ਪਰਸੈਂਟ ਰੰਗ ਲਾ ਲਓ।
ਠੀਕ ਆ, ਹੋ ਸਕਦਾ ਤੁਹਾਨੂੰ ਮੋਬਾਈਲ 'ਚ ਥੋੜਾ ਜ਼ਿਆਦਾ ਲੱਗੇ, ਤੁਸੀਂ ਕੋਲ ਆ ਕੇ ਵੇਖੋਗੇ ਤਾਂ ਸੋਹਣਾ ਲੱਗੂਗਾ ਟਰੈਕਟਰ।
ਹਾਂ ਹਾਂ, ਮੰਨ ਲਓ ਗੱਲ ਤਾਂ ਦੱਸੀ ਆ, ਬਾਕੀ ਇਹ ਨਹੀਂ ਆ ਵੀ ਹਾਂ ਵੀ ਕਿਤੇ ਜਿੱਦਾਂ ਦਾ ਹੈ ਉਤੋਂ ਆ ਨਾ ਫੱਬ ਦਾ ਟਰੈਕਟਰ ਨਾਲ, ਮੰਨ ਲਓ ਵੀ ਫੱਬ ਦਾ ਵਾ ਰੰਗ।
ਮਗਰਾੜ ਮਗਰੂੜ ਐ ਸੋਹਣੇ ਆ, ਛਤੜੀ ਲੱਗੀ ਆ ਉੱਤੇ।
ਸੋਹਣੇ ਆ,
ਤੇ ਆ ਕੇ ਇੱਕ ਹੋਰ ਚੀਜ਼ ਵੇਖੋ ਵੀ ਸ਼ੌਂਕ ਨਾਲ ਰੱਖਿਆ ਕਿਸੇ ਨੇ, ਗੇਅਰ ਵੇਖੋ ਕਿੱਦਾਂ ਲਵਾਇਆ। ਆਹ ਵੇਖੋ ਗੇਅਰ ਦੀ ਕੁਆਲਿਟੀ ਚੈੱਕ ਕਰੋ, ਸ਼ੌਂਕੀ ਵੀਰ ਨੇ ਗੇਅਰ ਬਣਵਾਇਆ ਸੀ ਇਹਦਾ। ਤੇ ਆਹ ਮੀਟਰ ਮਾਟਰ ਸਾਰੇ ਸੋਹਣੇ ਜੇ ਇਹਦੇ।
ਸੋਹਣੇ ਆ। ਬਾਕੀ ਆ ਇੱਥੋਂ ਰੰਗ ਲੱਥਾ ਵਾ, ਆ ਚੀਜ਼ਾਂ ਲੱਥਾ ਵਿਖਾ ਸਕਦੇ ਆ, ਆ ਚੀਜ਼ਾਂ ਤੋਂ ਲੱਥਾ ਵਾ।
ਜੀ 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 ਹਾਂਜੀ, ਆਹ ਵੇਖੋ ਜੀ।
ਕੋਈ ਵੀ ਦੂਰੋਂ ਜਿਹੜੇ ਵੀਰ ਨੇ ਆਉਣਾ ਹੁੰਦਾ ਨਾ, ਕਈ ਚੀਜ਼ਾਂ ਸੋਚ ਕੇ ਆਉਣੀਆਂ ਉਹਨੇ।
ਜੀ ਅਗਲੇ ਟਾਇਰ ਵੀਰ ਜੀ।
ਅਗਲੇ ਟਾਇਰ ਤੁਸੀਂ ਤੀਹ ਪਰਸੈਂਟ ਲਾ ਲਓ, ਤੁਸੀਂ ਚਾਲੀ ਲਾ ਲਓ, ਇਹਨਾਂ ਤੇ ਵੀਰ ਨੇ ਕਿਹਾ ਇਹਦੇ ਨਾਲ ਦੇ ਹੀ ਆ, ਕੋਈ ਮਾਰਕਾ ਮੂਰਕਾ ਨੇ ਸਾਨੂੰ ਦੀਦਾ ਕਿਉਂਕਿ ਘਾਸ ਕੋ ਅਗਲੇ ਐਮ ਆਰ ਐਫ ਦੇ ਆ ਟਾਇਰ।
ਜੀ ਠੀਕ ਆ। ਹਾਂਜੀ, ਐਮ ਆਰ ਐਫ ਦੇ ਜੀ। ਠੀਕ ਆ
ਤੇ ਇੰਜਣ ਗੇਅਰ ਲਿਫਟ ਦਾ ਤਸੱਲੀ ਕਰਕੇ ਵਾਹ ਕੇ ਖੜੇ।
ਜੀ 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 ਆਪਣੀ ਤਸੱਲੀ ਕਰੇ, ਜੇ ਤਸੱਲੀ ਹੋਵੇ ਤਾਂ ਪੈਸੇ ਦੇ ਦੇ, ਨਾ ਹੋਵੇ ਤਾਂ ਨਾ ਦੇਵੇ।
ਇੱਕ ਮਹੀਨੇ ਦੀ ਗਾਰੰਟੀ ਦੇ ਦਾਂਗੇ ਆ ਸੀਜ਼ਨ ਦੀ, ਸੀਜ਼ਨ ਆਉਣ ਵਾਲਾ ਇੰਜਣ ਦੀ ਵੀ।
ਠੀਕ ਆ,
ਮੰਨ ਲਓ ਤੇਲ ਪਾਣੀ ਪਾਣੀ ਮੰਨ ਲਓ ਇਹ ਨਾ ਗਰਮ ਚਲਾ ਦੇ, ਹਾਂ ਸਰਵਿਸ ਨਾ ਕਰਾਇਓ।
ਇਹ ਨਾ ਹੋਵੇ ਅਗਲਾ ਸਰਵਿਸ ਨਾ ਕਰਾਵੇ ਤਾਂ ਮੁੜ ਕੇ ਤੁਸੀਂ ਗਾਰੰਟੀ ਦਿੱਤੀ ਹੋਵੇ ਤਾਂ ਮੁੱਕਰ ਜੇ ਉਹ ਬੰਦਾ।
ਤੇ ਇਹ ਕਰਕੇ ਆ ਵੀ
ਇਹ ਚੀਜ਼ ਦੀ ਤੁਸੀਂ ਗਾਰੰਟੀ ਨਾ ਹੀ ਦਿਓ, ਚੰਗੀ ਗੱਲ ਆ। ਮੁੜ ਕੇ ਲੋਕੀ ਬਹੁਤ
ਨਹੀਂ, ਜਿਹੜੀ ਚੀਜ਼ ਤੇ ਮਾਣ ਹੁੰਦਾ ਵਾ ਕਹਿ ਦਈਦਾ ਵਾ,
ਮਾਣ ਦੋ ਚਾਰ ਦਿਨ ਕਰੋ ਤੁਸੀਂ, ਜ਼ਿਆਦਾ ਲੋਕਾਂ ਦੀ ਚਲਾਉਣੀ ਚਲਾਉਣੀ ਸਾਰਿਆਂ ਦੀ ਬਰਾਬਰ ਨਹੀਂ ਵੀਰ।
ਤੇ ਆਪਣੀ ਤਸੱਲੀ ਕਰਕੇ ਇੱਥੇ ਖੜੇ ਕੇ। ਹਾਂ
ਤੂੰ ਆਖੇਗਾ ਤੇਰੇ ਹਿਸਾਬ ਨਾਲ ਚਲਾ ਲੈਣਗੇ, ਅਗਲਿਆਂ ਕੀ ਪਤਾ ਕਿੱਦਾਂ ਚਲਾਉਣਾ।
ਤੇ ਉਹ ਚਲੋ ਜਿਹੜੇ ਮਰਜ਼ੀ ਹਿਸਾਬ ਨਾਲ ਇੱਥੇ ਜਿਹੜੇ ਮਰਜ਼ੀ ਹਿਸਾਬ ਨਾਲ ਚਲਾ ਕੇ ਖੜਨ, ਤੇ ਬ੍ਰੇਕਾਂ ਦੇ ਪੈਰ ਨਾ ਰੱਖਣ।
ਆਪਣੇ
ਕਈ ਵੀਰ ਬ੍ਰੇਕਾਂ ਦੇ ਪੈਰ ਵੀ ਨਾਲ ਹੱਲਾਂ ਲਾਈਆਂ ਹੁੰਦੀਆਂ ਤੇ
ਹੁਣ ਤੂੰ ਕਹੀ ਜਾਣਾ ਮਹੀਨਾ ਚਲਾ ਕੇ, ਮਹੀਨੇ ਦੇ ਵਿੱਚ ਅਗਲੇ ਨੇ ਕੀ ਕੀਤਾ ਬ੍ਰੇਕਾਂ ਤੇ ਰੱਖ ਰੱਖ ਕੇ ਸਾਰਾ ਕੁਝ ਡਾ ਦੇ ਅਗਲਾ।
ਉਹ ਜੋ ਮਰਜ਼ੀ ਕਰੀ ਉਹ ਗੱਲ ਤੇ ਆ, ਪੈਸੇ ਤਾਂ ਉਹਨੇ ਵੀ ਖਰਚੇ ਹੋਣੇ ਆ।
ਜਦੋਂ ਤੂੰ ਗਾਰੰਟੀ ਦੇਣ ਡਿਆ ਵਾ, ਮੁੜ ਕੇ ਅਗਲੇ ਨੇ ਮੰਨਣਾ ਤੂੰ ਗਾਰੰਟੀ ਦਿੱਤੀ ਆ।
ਹਾਂ ਤੇ ਗਰੰਟੀ ਇਹ ਆ ਵੀ ਗਰੰਟੀ ਉਹ ਚੀਜ਼ਾਂ ਨਾਲ ਹੁੰਦੀਆਂ ਨਾ, ਇੰਨਾ ਵੀ ਹੁਣ ਮੈਂ ਨਹੀਂ ਜੇ ਗਰੰਟੀ ਦੇਣ ਡਿਆ ਤੇ ਕੋਈ ਸੋਚ ਸਮਝ ਕੇ ਦੇਣ ਡਿਆ ਵਾ।
ਆਹੋ, ਲੇਖ ਲਿਖਾ ਕਰਾ ਲਈ ਪੱਕਾ ਪਹਿਲਾਂ ਵੀ ਆਹ ਕੰਮ ਨਹੀਂ ਕਰਨਾ।
ਹਾਂ ਲੇਖ ਲਿਖਾ ਕਰਾ ਕੇ ਦੇਵਾਂਗੇ। ਇੱਕ ਆਪਾਂ ਕੋਲ ਪੰਦਰਾਂ ਸੱਤ ਦਾ ਟਰਾਲਾ ਵੀ ਆ, ਇਹਦੀ ਹੋ ਸਕਦਾ ਕੱਲ ਨੂੰ ਜਾਂ ਪਰਸੋਂ ਦੀ ਮੰਨ ਲਓ ਵੀਡੀਓ ਪਾਵਾਂਗੇ।
ਠੀਕ ਆ ਠੀਕ ਆ।
ਹਾਂ
ਇਹਦਾ ਮੁੱਲ ਕਿੰਨਾ ਕਰਨਾ
ਮੁੱਲ ਇਹਦਾ ਉਹ ਕਰ ਦੇਣਾ ਦੇਣ ਲੈਣ ਵਾਲਾ ਹੀ ਆ,
ਦੱਸ ਫਿਰ?
ਮੁੱਲ ਇਹਦਾ ਦੇਣ ਲੈਣ ਵਾਲਾ ਹੀ ਆ ਤੇ ਮੁੱਲ ਦੋ ਦਿਨਾਂ ਵਾਸਤੇ ਆ।
ਜਦੋਂ ਵੀਡੀਓ ਪੈ ਗਈ ਉਹ ਤੋਂ ਦੋ ਦਿਨ ਤੱਕ।
ਹਾਂ, ਦੋ ਦਿਨ ਦੇ ਵਿੱਚ ਵਿੱਚ ਜਿੰਨੇ ਦਾ ਵੇਖ ਮੰਨ ਲਓ ਜੋ ਮੁੱਲ ਕਰਤਾ, ਉਹ ਬਾਅਦ ਚ ਜੇ ਆਖੇ ਵੀਰ ਪਹਿਲੀ ਵੀਡੀਓ ਵੇਖ ਕੇ ਵੀ ਆਖੇ ਵੀ ਆਹ ਮੁੱਲ ਕੀਤਾ, ਤੇ ਉਹ ਮੁੱਲ ਆਖਾਂਗੇ ਵੀ ਉਹ ਮੁੱਲ ਓਨੇ ਦਿਨਾਂ ਵਾਸਤੇ।
ਹੂੰ। ਤੇ ਜੇ ਦੋ ਦਿਨਾਂ ਲੇਟ ਪਹੁੰਚੀ ਵੀਡੀਓ, ਉੱਤੇ ਟਾਈਮ ਆਉਂਦਾ ਵਾ ਵੀ ਇੰਨੀ ਤਰੀਕ ਦੀ ਪਈ ਆ।
ਹਾਂ, ਟਾਈਮ ਆਉਂਦਾ ਵਾ। ਵੀਰ ਨੂੰ ਆਪ ਦੱਸ ਦਾਂਗੇ ਨਾ ਵੀ ਉਹ ਆਫਰ ਦੋ ਦਿਨ ਦੀ ਸੀ।
ਚਲ ਕੋਈ ਗੱਲ ਨਹੀਂ, ਤੇ ਦੱਸੋ ਫਿਰ।
ਹਾਂ, ਟਰੈਕਟਰ ਮੰਨ ਲਓ ਮੁੱਲ ਪੁੱਛਣ ਵਾਲਾ ਤੇ ਜਿਹੜੇ ਨੇ ਫੇਰ ਪੁੱਛਣਾ ਹੀ ਆ, ਜਿਹੜਾ ਆਹ ਮੁੱਲ ਮੰਨ ਲਓ ਪੁੱਛੂਗਾ ਉਹਦੇ ਵਾਸਤੇ ਤੇ ਓਨਾ ਹੀ ਕਹਿਣਾ, ਉਹ ਫੇਰ ਵੀ ਮਾਣ ਤਾਣ ਫੇਰ ਦੋ ਪੈਂਤੀ ਆ।
ਹੂੰ। ਅੱਛਾ।
ਤੇ ਇਹ ਮੁੱਲ ਉਹ ਆ ਜਿਹੜੇ ਵੀਰ ਮੰਨ ਲਓ ਦੂਰ ਬੈਠੇ, ਜਿਹੜੇ ਮੰਨ ਲਓ ਵੀ ਆਂਦੇ ਵੀ ਇੰਨੇ ਦਾ ਇੰਨੇ ਦਾ, ਕਮੈਂਟ ਅੱਜ ਐਤਕਾਂ ਵੀਰਾਂ ਦੀ ਮੰਨ ਲੈਣੀ ਮੈਂ, ਅੱਛਾ, ਕਮੈਂਟਾਂ ਵਾਲਿਆਂ ਦੀ ਮੰਨ ਲੈਣੀ ਆ।
ਕਮੈਂਟਾਂ ਵਾਲਿਆਂ ਦੀ। ਦੱਸੋ ਫਿਰ। ਉਹਨਾਂ ਘਰੇ ਬੈਠਿਆਂ ਦੇ ਦੇਣਾ ਵਾ।
ਆ ਘਰੇ ਬੈਠਿਆਂ ਨੂੰ ਦੇ ਦੇਣਾ ਆਨਲਾਈਨ ਹੀ ਅੱਜ, ਚਲੋ ਕਮੈਂਟਾਂ 'ਚ ਖਰੀਦ ਲਓ, ਕਮੈਂਟਾਂ 'ਚ ਆ, ਕਮੈਂਟਾਂ 'ਚ।
ਉਹਨਾਂ ਨੇ ਕਹਿਣਾ ਤੁਸੀਂ ਕਮੈਂਟਾਂ 'ਚ ਹੀ ਖਰੀਦ ਲਓ। ਆਹੋ, ਫੀਲਿੰਗ ਤੇ ਲੈ ਹੀ ਲੈਂਦੇ ਵਿਚਾਰੇ।
ਮੁੱਲ ਇਹਦਾ ਵਾ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ,
ਅੱਛਾ।
ਤੇ ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਊਗਾ ਸੌ ਜਾਣੇ ਨੂੰ ਤੇ ਪੰਜ ਹਜ਼ਾਰ ਲੈਸ ਕਰਕੇ ਦੇਵਾਂਗੇ।
ਹਾਂ, ਦੋ ਲੱਖ ਦਸ ਹਜ਼ਾਰ ਦਾ।
ਦੋ ਲੱਖ ਦਸ ਹਜ਼ਾਰ ਦਾ, ਉਹਦੇ ਚੋਂ ਮੈਂ ਸੌ ਦੋ ਸੌ ਛੋਟ ਕਰਦਾ, ਉਹ ਮੇਰੇ ਮਨ ਦੀ ਖੁਸ਼ੀ ਹੋਊਗੀ।
ਤੇ ਤੂੰ ਵੀ ਪੰਜਾਹ ਰੁਪਈਏ ਕਰ ਦੀ ਜਿੱਦਾਂ ਹੁਣ।
ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ ਵੀਰ, ਉਹ ਕਈ ਰਾਂ ਦਿਲ ਹੁੰਦਾ ਵਾ, ਆਪਾਂ ਜਿੱਦ ਨਹੀਂ ਕਰਦੇ ਹੁੰਦੇ ਅਗਲੇ ਨਾਲ। ਅਗਲੇ ਅਗਲਾ ਕਹਿੰਦਾ ਨਾ ਤੁਸੀਂ ਬਾਅਦ ਚ ਛੋਟ ਤੋਂ ਕਹਿ ਦੇਣਾ ਮੈਨੂੰ ਹਜ਼ਾਰ ਕਰੋ, ਮੈਨੂੰ ਪੰਜ ਸੌ ਕਰੋ, ਤਾਂ ਫਿਰ ਮੈਂ ਕਹਿੰਦਾ ਨਾ ਜੋ ਤੇਰਾ ਜੀ ਕਰੂਗਾ ਨਾ ਉਹ ਕਰਦੀ।
ਠੀਕ,
ਆਹ ਵੇਖ ਜੇ ਉਹਨੇ ਪੰਜਾਹ ਕੀਤੇ ਆ ਤੇ ਆਪਾਂ ਨੂੰ ਜਾਂ ਤੇ ਕਿਸੇ ਨਾਲ ਮਾੜੀ ਕਰ ਦੋ ਜਿਆਦੀ ਤਾਂ ਚੰਗਾ ਯਾਦ ਰੱਖਦਾ ਈ, ਤੇ ਜਾਂ ਲੋੜ ਤੋਂ ਵੱਧ ਕਿਸੇ ਨਾਲ ਚੰਗਾ ਕੀਤਾ ਵਾ ਤਾਂ ਯਾਦ, ਜਿਹੜੇ ਵਿੱਚ ਵਿਚਾਲੇ ਬੰਦੇ ਹਨ ਉਹਨਾਂ ਨੂੰ ਕੋਈ ਯਾਦ ਨਹੀਂ ਰੱਖਦਾ।
ਇਹ ਵੀ ਗੱਲ ਸਹੀ।
ਹੁਣ ਪੰਜਾਹ ਰੁਪਈਏ ਛੋੜ ਕੀਤੀ ਆ ਤੇ ਆਪਾਂ ਅਗਲੇ ਨੂੰ ਯਾਦ ਰੱਖਿਆ ਵੇ, ਵੀਡੀਓ 'ਚ ਨਾਂ ਨਹੀਂ ਲੈ ਸਕਦੇ ਆਪਾਂ, ਮਤਲਬ ਵੀ ਇਹ ਗੱਲ ਦਾ ਹੁੰਦਾ ਤੇ ਹਾਸਾ ਤੇ ਆਉਂਦਾ ਨਾ।
ਹਾਂ,
ਆ ਤੇ ਇਹ ਆ ਵੀ ਚਲੋ ਸੌ ਜਣੇ ਨੂੰ ਵੀਡੀਓ ਸ਼ੇਅਰ ਕਰਕੇ ਆਵੇ, ਨਾਲ ਵੀਡੀਓ ਵੀ ਪਾਵਾਂਗੇ, ਇਹ ਨਹੀਂ ਵੀ ਕਹਿਣ ਵਾਲਾ ਵਾ ਬਈ
ਉਹਦੀ ਵੀਡੀਓ ਪਾਵਾਂਗੇ ਵੀ ਆਹ ਵੀਰ ਸ਼ੇਅਰ ਕਰਕੇ ਆਇਆ ਵਾ।
ਸੌ ਜਣੇ ਨੂੰ ਸ਼ੇਅਰ ਕਰੇ, ਗਰੁੱਪਾਂ 'ਚ ਕਰੇ, ਜਿੱਦਾਂ ਵੀ ਆ, ਤੇ ਸਕਰੀਨਸ਼ਾਟ ਜਾਂ ਮੰਨ ਲਓ WhatsApp ਤੇ ਕਰਦੇ ਕੋਈ ਗੱਲ ਨਹੀਂ, ਸਕਰੀਨਸ਼ਾਟ ਨਾਮ ਵੇਖਾਂਗੇ।
ਹਾਂਜੀ, ਠੀਕ ਆ, ਠੀਕ ਆ,
ਤੇ ਉਹਦੇ ਵਾਸਤੇ ਦੋ ਦਸ ਦਾ ਲਾਸਟ ਮੁੱਲ, ਉਦਾਂ ਪੰਦਰਾਂ ਦਾ ਹੀ ਆ, ਤੇ ਪੂਰਾ ਸਾਫ ਸੁਥਰਾ ਵਾ।
ਲਾਸਟ ਮੁੱਲ। ਠੀਕ ਆ, ਠੀਕ ਆ। ਤੇ ਸੋਹਣਾ ਸੁਨੱਖਾ ਸੋਹਣਾ ਲੱਗਦਾ ਜੀ, ਦੂਰੋਂ ਵੀ ਸੋਹਣਾ ਲੱਗਦਾ ਵਾ।
ਹਾਂ ਸੋਹਣਾ।
ਬਾਕੀ
ਤੇ ਜੇ ਵੇਚਣ ਵਾਲਾ ਵੀ ਕਿਸੇ ਨੇ ਉਹ ਵੀ ਫੋਨ ਕਰ ਲੇ ਤੇ ਕੋਈ ਗੱਲ ਨਹੀਂ, ਉਹਦਾ ਵੀ ਖਰੀਦਾਂਗੇ।
ਬਾਕੀ ਸਾਨੂੰ ਸੋਹਣਾ ਲੱਗਦਾ ਵਾ, ਜਿੰਨੇ ਵੀਰ ਨੇ ਖਰੀਦਣਾ ਵਾ ਉਹਨੂੰ ਕਮੀਆਂ ਵੀ ਲੱਗਣੀਆਂ ਕਈ, ਤੇ ਆਪਣੇ ਹਿਸਾਬ ਨਾਲ ਆਪਣੀ ਸਮਝ ਨਾਲ ਖਰੀਦਿਓ ਜੀ। ਬਾਕੀ ਸੋਹਣਾ ਹੈਗਾ ਵਾ, ਸੋਹਣੀ ਚੀਜ਼ ਨੂੰ ਸੋਹਣਾ ਕਹਿਣਾ ਕੋਈ ਗੁਨਾਹ ਨਹੀਂ ਹੁੰਦਾ। ਤੇ ਜਿਹੜੇ ਹਿਸਾਬ ਨਾਲ ਮੁੱਲ ਆ ਤੇ ਜਿਹੜੇ ਹਿਸਾਬ ਨਾਲ ਇਹਦਾ ਆਰ ਸੀ ਆ, ਆਨਲਾਈਨ ਬੋਲਦੀ, ਉਸ ਹਿਸਾਬ ਨਾਲ ਮੁੱਲ ਬਿਲਕੁਲ ਜਾਇਜ਼ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਇਹ ਜਿਹੜਾ ਮੁੱਲ ਕੀਤਾ ਦੋ ਹਜ਼ਾਰ ਇੱਕ ਮਾਡਲ, ਦੋ ਹਜ਼ਾਰ ਦੋ ਮਾਡਲ ਮਹਿੰਦਰਾ ਦੋ ਸੌ ਪਝੱਤਰ ਟਰੈਕਟਰ
ਦੋ ਸੌ ਪਝੱਤਰ ਸਤਾਨਵੇਂ ਅਠਾਨਵੇਂ, ਦੋ ਹਜ਼ਾਰ ਮਾਡਲ, ਦੋ ਹਜ਼ਾਰ ਇੱਕ ਮਾਡਲ, ਪੰਜ ਸੌ ਪਝੱਤਰ ਵੀ ਨਹੀਂ ਇੰਨੇ ਦਾ ਮਿਲਣਾ।
ਇਹੀ ਮਿਲਣਾ ਤੁਹਾਨੂੰ। ਇਹ ਦੋ ਦਿਨ ਦਾ ਆਫਰ ਆ, ਇਹ ਜਾਇਜ਼ ਮੁੱਲ ਕੀਤਾ ਵੀਰ ਨੇ। ਤੇ ਜੇ ਹੁਣ ਵੀ ਕੋਈ ਕਵੇ ਵੀ ਘੱਟ ਕਰ ਲਾ ਤੇ ਫੇਰ ਉਹਦੇ ਅੱਗੇ ਤਾਂ ਰੱਬ ਦਾ ਨਾਂ ਹੀ ਆ ਜੀ। ਬਾਕੀ ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।